ਇੱਕ ਸਿਹਤ ਸੰਭਾਲ ਪ੍ਰਦਾਤਾ ਵਜੋਂ ਆਪਣੀ ਉਤਮਤਾ ਨੂੰ ਦਰਸਾਉਂਦੀ ਇੱਕ ਹੋਰ ਵੱਡੀ ਪ੍ਰਾਪਤੀ ਵਿੱਚ ਅਮਨਦੀਪ ਹਸਪਤਾਲ ਅਮ੍ਰਿਤਸਰ ਨੇ ਪੈਰਾਂ ਤੇ ਗਿੱਟੇ ਦੇ ਸਰਜਨਾਪ ਪਲਾਸਟਿਕ ਸਰਜਨਾ ਅਤੇ ਪੋਡੀਆਟ੍ਰਿਸਟਾਂ ਦੀ ਸ਼ਮੂਲੀਅਤ ਵਾਲਾ ਇੱਕ ਫੁੱਟ ਐਂਡ ਐਂਕਲ ਕਲੀਨਿਕ ਬਣਾਇਆ ਹੈ ਅਤੇ ਭਾਰਤ ਵਿੱਚ ਵਿਸ਼ੇਸ਼ ਪੈਰਾਂ ਦੀ ਦੇਖਭਾਲ ਦਾ ਕੇਂਦਰ ਬਣ ਰਿਹਾ ਹੈ ਪੈਰਾਂ ਤੇ ਗਿੱਟੇ ਦੇ ਲਈ ਕਟੋ-ਕਟ ਐਮ ਆਈ ਐਸ ਪ੍ਰਦਾਨ ਕਰਨ ਵਾਲਾ ਇਹ ਪੰਜਾਬ ਦਾ ਪਹਿਲਾ ਕੇਂਦਰ ਹੈ ਅਮਨਦੀਪ ਹਸਪਤਾਲ ਦੇ ਚੀਫ ਆਰਥੋਪੈਡਿਕ ਸਰਜਨ ਡਾਕਟਰ ਡਾਕਟਰ ਅਫਤਾਰ ਸਿੰਘ ਨੇ ਦੱਸਿਆ ਕਿ ਹਾਲ ਹੀ ਦੇ ਵਿੱਚ ਡਾਕਟਰ ਰਾਜੀ ਬੋਰਾ ਦੀ ਅਗਵਾਈ ਹੇਠ ਪੈਰਾਂ ਅਤੇ ਗਿੱਟੇ ਦੇ ਵਿਭਾਗ ਨੇ ਸ਼ੂਗਰ ਦੇ ਪੈਰਾਂ ਸਮੇਤ ਪੈਰਾਂ ਦੀਆਂ ਵੱਖ-ਵੱਖ ਬਿਮਾਰੀਆਂ ਦੇ ਇਲਾਜ ਲਈ ਮਿਨਿਮਲੀ ਇਨਵੇਸਿਵ ਸਰਜਰੀ ਨਾਮਕ ਨਵੰਤਮ ਟੈਕਨੀਕ ਦੀ ਸ਼ੁਰੂਆਤ ਕੀਤੀ ਹੈ ਇਹ ਸਰਜਰੀ ਛੋਟੇ ਚੀਰਿਆਂ ਨਾਲ ਕੀਤੀ ਜਾਂਦੀ ਹੈ ਤੇ ਇਸ ਲਈ ਵਿਸ਼ੇਸ਼ ਉਪਕਰਨ ਅਤੇ ਉਹਨਾਂ ਸਿਖਲਾਈ ਦੀ ਲੋੜ ਹੈ ਉਹਨਾਂ ਨੇ ਕਿਹਾ ਹੈ ਕਿ ਲੰਬਾ ਵਿੱਚ ਛੋਟੇ ਆਪਰੇਸ਼ਨ ਸਮਾ ਪੋਸਟ ਆਪਰੇਟਿਵ ਦਰਦ ਜੇ ਅਤੇ ਜ਼ਖਮ ਨੂੰ ਘਟਾਉਣਾ ਅਤੇ ਕਾਸਮੈਟਿਕ ਨਤੀਜਿਆਂ ਵਿੱਚ ਸੁਧਾਰ ਅਤੇ ਲੌਗ ਦੇ ਜੋਖਮ ਨੂੰ ਘਟਾਉਣ ਵਿੱਚ ਸ਼ਾਮਲ ਹੈ ਹੋਰ ਕੀ ਕੀ ਕਿਹਾ ਤੁਸੀਂ ਵੀ ਸੁਣੋ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਅਮਨਦੀਪ ਹਸਪੀਟਲ ਇੱਕ ਨਵੀਂ ਟੈਕਨੀਕ ਪੈਰਾ ਤੇ ਐਂਕਲ ਦੀ ਸਰਜਰੀ ਲਈ ਇੱਥੇ ਲੈ ਕੇ ਆਇਆ ਜਿਹਨੂੰ ਅਸੀਂ ਮਿਨਿਮਲ ਇਨਵੇਸਿਵ ਸਰਜਰੀ ਕਹਿੰਦੇ ਹਾਂ ਇਹਦੇ ਵਿੱਚ ਸਪੈਸ਼ਲ ਇਨਸਟਰੂਮੈਂਟਸ ਚਾਹੀਦੇ ਹੁੰਦੇ ਨੇ ਜਿਹੜੇ ਕਿ ਅਸੀਂ ਰੀਸੈਂਟਲੀ ਪ੍ਰਕਿਊਰ ਕੀਤੇ ਨੇ ਜਿਹਦੇ ਨਾਲ ਇਹ ਸਰਜਰੀ ਕੀਤੀ ਜਾਂਦੀ ਹੈ ਇਸ ਸਰਜਰੀ ਦੇ ਵਿੱਚ ਬਹੁਤ ਛੋਟੇ ਚੀਰੇ ਦੇ ਵਿੱਚ ਬੋਨਸ ਨੂੰ ਆਪਣੀ ਜਗ੍ਹਾ ਲਾਇਆ ਜਾ ਸਕਦਾ ਹੈ ਬ੍ਰੇਕ ਕਰਕੇ ਕਿਉਂਕਿ ਇਹ ਟੈਕਨੀਕ ਦੇ ਵਿੱਚ ਬਿਲਕੁਲ ਛੋਟੇ ਚੀਰੇ ਦੇਣੇ ਪੈਂਦੇ ਨੇ ਇਸ ਕਰਕੇ ਇੱਕ ਤਾਂ ਬਲੀਡਿੰਗ ਬਹੁਤ ਘੱਟ ਹੁੰਦੀ ਹੈ ਸਰਜਰੀ ਬੜੇ ਥੋੜੇ ਟਾਈਮ ਤੇ ਹੋ ਜਾਂਦੀ ਹੈ ਤੇ ਜਿਹੜੇ ਬਾਅਦ ਚ ਸਕਾਰਿੰਗ ਹੈ ਉਹ ਬਹੁਤ ਘੱਟ ਹੁੰਦੀ ਹੈ ਤੇ ਕਾਸਮੈਟਿਕਲੀ ਬਹੁਤ ਅੱਛਾ ਲੱਗਦਾ ਕਿਉਂਕਿ ਇਹ ਸਰਜਰੀ ਬਹੁਤ ਥੋੜੇ ਚੀਰੇ ਨਾਲ ਕੀਤੀ ਜਾਂਦੀ ਹੈ ਇਸ ਕਰਕੇ ਪੇਸ਼ੈਂਟ ਨੂੰ ਬਾਅਦ ਚ ਪੇਨ ਵੀ ਬਹੁਤ ਘੱਟ ਹੁੰਦੀ ਹੈ ਤੇ ਇਨਫੈਕਸ਼ਨ ਵੀ ਹੁੰਦੇ ਚਾਂਸਸ ਬਹੁਤ ਘੱਟ ਹੁੰਦੇ ਨੇ ਇਹ ਮਿਨਿਮਲ ਇਨਵੇਸਿਵ ਸਰਜਰੀ ਸਾਰੇ ਫੁੱਟ ਐਂਡ ਐਂਕਲ ਸਰਜਰੀਸ ਤੇ ਨਹੀਂ ਯੂਸਫੁਲ ਬਟ ਕਾਫੀ ਜਿਹੜੀਆਂ ਹੁਣ ਸਰਜਰੀਆਂ ਨੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇਹਨਾਂ ਨੂੰ ਮਿਨਿਮਲੀ ਇਨਵੇਸਿਵ ਤਰੀਕੇ ਨਾਲ ਕੀਤਾ ਜਾਵੇ ਜਿਵੇਂ ਕਿ ਕਿਸੇ ਪੈਰ ਦੀਆਂ ਡਿਫਾਰਮਿਟੀਆਂ ਨੇ ਪੈਰ ਵਿੰਗੇ ਹੋ ਜਾਂਦੇ ਨੇ ਜਾਂ ਪੈਰ ਦੀਆਂ ਉਂਗਲਾਂ ਵਿੰਗੀਆਂ ਹੋ ਜਾਂਦੀਆਂ ਨੇ ਜਾਂ ਪੈਰ ਦੇ ਪੋਟੇ ਵਿੰਗੇ ਹੋ ਜਾਂਦੇ ਨੇ ਜਾਂ ਪੈਰ ਦੇ ਥੱਲੇ ਪੇਨ ਹੁੰਦੀ ਹੈ ਜਦ ਤੇ ਹੱਡੀਆਂ ਪ੍ਰੋਮਿੰਡ ਹੋ ਜਾਂਦੀਆਂ ਨੇ ਇਹ ਬੋਨਸ ਜਿਹੜੀਆਂ ਰੀਅਲਾਈਨ ਕੀਤੀਆਂ ਜਾ ਸਕਦੀਆਂ ਸਿੱਧੀਆਂ ਕੀਤੀਆਂ ਜਾ ਸਕਦੀਆਂ ਬੜੇ ਛੋਟੇ ਚੀਰੇ ਦੇ ਨਾਲ ਤਾਂ ਕਿ ਇਹ ਪੇਸ਼ੈਂਟ ਜਲਦੀ ਤੋਂ ਜਲਦੀ ਠੀਕ ਹੋ ਸਕਣ ਸੋ ਪੈਰ ਦੀਆਂ ਡਿਫਾਰਮਿਟੀਆਂ ਦੇ ਵਿੱਚ ਇਹ ਬਹੁਤ ਹੈ ਦਾ ਰੋਲ ਹੈ ਦੂਜਾ ਡਾਇਬੀਟਿਸ ਡਾਇਬੀਟਿਸ ਦੇ ਵਿੱਚ ਜਦੋਂ ਡਿਫਾਰਮਿਟੀਆਂ ਹੋ ਜਾਂਦੀਆਂ ਉਦੋਂ ਪ੍ਰੈਸ਼ਰ ਵਧਨ ਕਾਰਨ ਉੱਥੇ ਜ਼ਖਮ ਬਣਨੇ ਸ਼ੁਰੂ ਹੋ ਜਾਂਦੇ ਇੱਕ ਵਾਰੀ ਇਲਾਜ ਹੋ ਜਾਂਦਾ ਹੈ ਜ਼ਖਮ ਠੀਕ ਹੋ ਜਾਂਦਾ ਹੈ। ਪਰ ਉਹਦੇ ਬਾਅਦ ਜਦੋਂ ਫੇਰ ਪੇਸ਼ੈਂਟ ਚੱਲਣਾ ਸ਼ੁਰੂ ਕਰਦਾ ਫਿਰ ਜ਼ਖਮ ਹੋਣੇ ਸ਼ੁਰੂ ਹੋ ਜਾਂਦੇ ਨੇ। ਰੀਜ਼ਨ ਕੀ ਹੈ ਕਿ ਪ੍ਰੈਸ਼ਰ ਵਧਿਆ ਹੋਇਆ ਹੈ। ਪ੍ਰੈਸ਼ਰ ਕਿਉਂ ਵਧਿਆ ਹੋਇਆ ਹੈ ਕਿ ਉੱਥੇ ਜਿਹੜੀ ਬੋਨ ਹੈ ਡਿਫਾਰਮਡ ਹੈ। ਪਰ ਐਮ ਆਈ ਐਸ ਸਰਜੀ ਦੇ ਨਾਲ ਜਦੋਂ ਅਸੀਂ ਉਹਨੂੰ ਬੋਨ ਨੂੰ ਰੀ ਲਾਈਨ ਕਰ ਦਿਆਂਗੇ ਤੇ ਉਹਦੇ ਵਿੱਚ ਥੈਨ ਮਰਤੋਂ ਹੱਦਸ ਨਹੀਂ ਹੋਣਗੇ ਔਰ ਪੇਸ਼ੈਂਟ ਦੇ ਪੈਰ ਕੱਟਣ ਦੇ ਚਾਂਸਸ ਜਿਹੜੇ ਕਾਫੀ ਘਟ ਜਾਣਗੇ। ਹੁਣ ਕਈ ਹੀਲ ਪੇਨਸ ਦੇ ਵਿੱਚ ਬੋਨ ਵੱਜ ਜਾਂਦੀਆਂ ਨੇ ਜਿਹਨੂੰ ਕਹਿੰਦੇ ਅਸੀਂ ਹੈਗਲੈਂਡ ਸਿੰਡਰੋਮ ਕਹਿੰਦੇ ਆ ਉਹਦੇ ਵਿੱਚ ਜਿਹੜੀਆਂ ਬੋਨਸ ਵਧੀਆਂ ਹੋਈਆਂ ਉਹ ਮਸਲਸ ਤੇ ਜਾਂ ਮਾਸਪੇਸ਼ੀਆਂ ਤੇ ਉਹਨੇ ਅਫੈਕਟ ਕਰਦੇ ਨੇ ਉਦੋਂ ਉਹ ਜਿਹੜੀਆਂ ਹੱਡੀਆਂ ਜਿਹੜੀਆਂ ਜੇ ਅਸੀਂ ਬ੍ਰੇ ਕਰਦੀਏ ਜਾਂ ਉਹਨਾਂ ਨੂੰ ਇਹਦੇ ਟੈਕਨੀਕ ਦੇ ਨਾਲ ਕੱਢ ਦਈਏ ਤੇ ਪੇਸ਼ੈਂਟ ਦਾ ਪੇਨ ਵੀ ਠੀਕ ਹੋ ਜਾਂਦੀ ਤੇ ਪੇਸ਼ੈਂਟ ਬਹੁਤ ਕੰਫਰਟੇਬਲੀ ਚੱਲਣਾ ਸ਼ੁਰੂ ਹੋ ਜਾਂਦਾ ਇੱਕ ਹੋਰ ਨਵੀਂ ਟੈਕਨੀਕ ਜਿਹੜੀ ਕਿ ਅਸੀਂ ਫਲੈਟ ਫੁੱਟ ਦੇ ਬੱਚਿਆਂ ਲਈ ਲੈ ਕੇ ਆਇਆ ਜਿਨ੍ਹਾਂ ਦੇ ਫਲੈਕਸੀਬਲ ਫਲੈਟ ਫੁੱਟ ਹੁੰਦੇ ਨੇ ਜਿਨ੍ਹਾਂ ਦੀ ਫਲੈਟ ਫੁੱਟ ਦੀ ਡਿਫਾਰਮਿਟੀ ਵਧਦੀ ਜਾਂਦੀ ਹੈ ਰੁਕਦੀ ਨਹੀਂ ਤੇ ਪੈਨ ਹੋਣੀ ਸ਼ੁਰੂ ਹੋ ਜਾਂਦੀ ਆ ਉਹਦੇ ਵਿੱਚ ਇੱਕ ਛੋਟਾ ਜਿਹਾ ਸਕਰੂ ਇੱਕ ਛੋਟੇ ਜਿਹੇ ਇੰਸੀਜਨ ਦੇ ਵਿੱਚ ਪਾ ਕੇ ਅਸੀਂ ਉਹ ਪੇਸ਼ੈਂਟ ਦਾ ਪੈਰ ਜਿਹੜਾ ਸਿੱਧਾ ਹੋ ਜਾਂਦਾ ਥੋੜਾ ਕਾਫੀ ਹੱਥ ਤੱਕ ਨੰਬਰ 1 ਇੱਕ ਤੇ ਉੱਥੇ ਸਿੱਧਾ ਹੋ ਜਾਂਦਾ ਤੇ ਚੱਲਣ ਲੱਗਿਆ ਉਹਨੇ ਕਹਿੰਦੇ ਆ ਉਹਨੂੰ ਇੰਪਰੂਵਮੈਂਟ ਹੋ ਜਾਂਦੀ ਦੂਜਾ ਅੱਗੇ ਤੋਂ ਹੋਰ ਖਰਾਬ ਹੋਣ ਤੋਂ ਬਚ ਜਾਂਦਾ ਤੇ ਜਿਹੜੀਆਂ ਬੋਨੀ ਚੇਂਜਸ ਹੋਣੀਆਂ ਹੁੰਦੀਆਂ ਗਰੂਥ ਨਾਲ ਉਹ ਵੀ ਵੱਜ ਜਾਂਦੀ ਹੈ ਸੋ ਇਹਨੂੰ ਅਸੀਂ ਆਰਥਰੋਰਾਈਟਿਸ ਕਹਿੰਦੇ ਆ ਉਹਨੇ ਇਹ ਕਹਿੰਦੇ ਇਹ ਟੈਕਨੀਕ ਇਹਨੂੰ ਕਿੰਨਾ ਚਿਰ ਲੱਗਦਾ ਸਰ ਜੀ ਬੱਚੇ ਦੀ ਜਿੰਨੀ ਦੇ ਰੱਟਾ ਪੜ੍ਹਨਾ ਬੰਦਾ ਜਾਂ ਹਾਰਡਲੀ ਇੱਕ ਤੋਂ ਦੋ ਦਿਨ ਬਸ ਉਹਨੇ ਦੋ ਦਿਨ ਬਾਅਦ ਪੇਸ਼ੈਂਟ ਜਾ ਸਕਦਾ ਤੇ ਵਿਦਨ 6-7 ਡੇਸ ਚੱਲ ਵੀ ਸਕਦਾ ਗੈਪ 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 ਕਹਿੰਦਾ ਉਹ ਬੈਰ ਨਹੀਂ ਸਾਈਡ ਤੋਂ ਇੱਕ ਮਿੰਟ ਦੇ ਪਾਜੀ ਮੋਬਾਈਲ ਵਿੱਚ ਕਰਦਾ ਪਾਜੀ ਡਾਟੇ ਨਾਲ ਚੱਲ ਜਾਣਾ 100 ਬਿਡੀ ਪ੍ਰੈਸ ਕਾਨਫਰੰਸ ਨਾਲ ਦਈਏ ਆਰੇ ਬੜੇ ਹਾਂਜੀ ਦੇਖੋ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਨਾ ਉਹ ਬੇਸਿਕਲੀ ਜੋ ਅਮਰਦੀਪਾ ਹਸਪੀਟਲ 'ਚ ਜਿਹੜਾ ਅਸੀਂ ਐਡਵਾਂਸਡ ਫੁੱਟ ਕੇਅਰ ਸੈਂਟਰ ਰਨ ਕਰ ਰਹੇ ਹਾਂ ਇਹ ਉਹਦੇ ਬਾਰੇ ਸੀ ਔਰ ਉਹਦੇ ਵਿੱਚ ਜਿਹੜੀ ਨਵੀਂ ਟੈਕਨੋਲੋਜੀ ਇੰਟਰੋਡਿਊਸ ਕੀਤੀ ਗਈ ਹੈ Uh, by one of our uh, orthopedic colleagues uh, dr ajib bora that is about minimal invasive okay. surgery so okay. ode bare jehdi hai jankari tuhanu okay. ditti gayi hai ਔਰ ਉਹਦੇ ਵਿੱਚ ਜਿਸ ਤਰ੍ਹਾਂ ਕੀ ਡਾਕਟਰ ਬੋਹਰਾ ਨੇ ਦੱਸਿਆ ਵੀ ਬਹੁਤ ਛੋਟੇ ਕੱਟਸ ਦੇ ਥਰੂ ਜਿਹੜੀ ਹੈ ਉਹ ਪੈਰ ਦੀਆਂ ਤੇ ਐਂਕਲ ਦੀਆਂ ਸਰਜਰੀਜ਼ ਜਿਹੜੀਆਂ ਉਹ ਕੀਤੀਆਂ ਜਾ ਸਕਦੀਆਂ ਜਿਹੜੀਆਂ ਕੀ ਪਹਿਲੇ ਕੀ ਬਹੁਤ ਵੱਡੇ ਚੀਰੇ ਚ ਕੀਤੀ ਜਾਂਦੀ ਸੀ ਉਸ ਤੋਂ ਇਲਾਵਾ ਜਿਹੜਾ ਜਿਹੜਾ ਐਡਵਾਂਸ ਫੁੱਟ ਕੇਅਰ ਸੈਂਟਰ ਹੈ ਸਾਡਾ ਉਹ ਡਾਇਬੀਟਿਕ ਫੁੱਟ ਦੀ ਮੈਨੇਜਮੈਂਟ ਜਿਹੜੀ ਹੈ ਉਹ ਕਰ ਰਿਹਾ ਹੈ ਵਿਦ ਮਲਟੀਡਿਸਪਲਿਨਰੀ ਟੀਮ ਔਰ ਵਿਦ ਦੀ ਅਵੇਲੇਬਿਲਿਟੀ ਆਫ 올 ਦੀ ਐਡਵਾਂਸ ਟੈਕਨੋਲੋਜੀਜ਼ ਹਰ ਤਰ੍ਹਾਂ ਦੀ ਐਡਵਾਂਸ ਟੈਕਨੋਲੋਜੀ ਜਿਹੜੀ ਹੈ ਉਹ ਡਾਇਬੀਟਿਕ ਫੁੱਟ ਦੇ ਪੇਸ਼IENTS ਨੂੰ ਟਰੀਟ ਕਰਨ ਵਾਸਤੇ ਯੂਜ਼ ਕੀਤੀ ਜਾਂਦੀ ਹੈ ਔਰ ਪਲੱਸ ਜਿਹੜਾ ਹੈ ਉਹਦੇ ਚ ਪਲਾਸਟਿਕ ਸਰਜਨ ਆਰਥੋਪੈਡਿਕ ਸਰਜਨ ਪੋਡੀਆਟ੍ਰਿਸਟ ਉਹ ਸਾਰੇ ਸਪੈਸ਼ਲਿਸਟ ਜਿਹੜੇ ਆ ਉਹ ਸਾਡੇ ਐਡਵਾਂਸ ਫੁੱਟ ਕੇਅਰ ਸੈਂਟਰ ਦੇ ਵਿੱਚ ਅਵੇਲੇਬਲ ਨੇ ਔਰ ਮੈਂ ਸਮਝਦਾ ਕਿ ਇਹ ਜਿਹੜਾ ਇਸ ਤਰ੍ਹਾਂ ਦਾ ਸੈਂਟਰ ਪ੍ਰੋਬੇਬਲੀ ਇੰਡੀਆ ਦਾ ਸ਼ਾਇਦ ਇੱਕੋ ਹੀ ਅਜਿਹਾ ਸੈਂਟਰ ਹੈ ਕਿ ਜਿੱਥੇ ਵਿੱਚ ਹਰ ਤਰ੍ਹਾਂ ਦੇ ਐਕਸਪਰਟੀਸ ਹਰ ਤਰ੍ਹਾਂ ਦੇ ਸਪੈਸ਼ਲਿਸਟਸ ਔਰ ਹਰ ਤਰ੍ਹਾਂ ਦੀ ਟੈਕਨੋਲੋਜੀ ਜਿਹੜੀ ਹੈ ਉਹ ਅਵੇਲੇਬਲ ਹੈ ਇਨਕਲੂਡਿੰਗ ਹਾਈਪਰਬੈਰਿਕ ਆਕਸੀਜਨ ਥੈਰੇਪੀ ਮਿਨਿਮਲ ਇਨਵੇਸਿਵ ਸਰਜਰੀ ਫਾਰ ਦੀ ਫੁੱਟ ਸਰਜਰੀਜ਼ ਐਂਡ ਦੈਨ 올 ਕਾਈਂਡ ਆਫ ਐਡਵਾਂਸਡ ਡਰੈਸਿੰਗਸ ਆਰ ਅਵੇਲੇਬਲ ਐਡਵਾਂਸਡ ਸਰਜਰੀਜ਼ ਇਨ ਦਾ ਫਾਰਮ ਆਫ ਮਾਈਕ੍ਰੋਐਸਕਲਰ ਸਰਜਰੀਜ਼ ਅਵੇਲੇਬਲ ਐਂਡ ਦੈਨ ਵੀ ਹੈਵ ਦੀ ਸਰਵਿਸਿਜ਼ ਆਫ ਅ ਪੈਡਟ੍ਰਿਸਟ ਔਲਸੋ ਵਿਚ ਆਰ ਅਵੇਲੇਬਲ ਹੀਲ ਪੇਨ